ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਸਰ, ਕੀ ਨਾਮ ਆਪਕਾ?
ਮੇਰਾ ਨਾਮ ਨੀਟੂ ਚੌਹਾਨ ਹੈ ਜੀ।
ਸਰ, ਕੀ ਕਹਿਣਾ ਚਾਹੋਗੇ, ਰੱਖੜੀ ਦੇ ਉੱਤੇ ਕਾਫੀ ਰੌਣਕਾਂ ਹੁੰਦੀਆਂ ਸੀ ਪਹਿਲਾਂ, ਉੱਦਾਂ ਹੀ ਰੌਣਕਾਂ ਜਾਂ ਅੱਜ ਫਰਕ ਪਿਆ ਕੋਈ ਰੌਣਕ ਤੇ?
ਨਹੀਂ, ਪਹਿਲੇ ਦੇ ਮੁਕਾਬਲੇ ਤਾਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਰੱਖੜੀ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦਾ। ਇਹ ਰਕਸ਼ਾ ਬੰਧਨ ਦਾ ਤਿਉਹਾਰ ਹੈ। ਹਰ ਭੈਣ ਆਪਣੇ ਭਰਾ ਨੂੰ ਇਸ ਦਿਨ ਦੇ ਉੱਤੇ ਖੁਸ਼ੀ ਖੁਸ਼ੀ ਰੱਖੜੀ ਬੰਨ੍ਹਦੀ ਹੈ, ਠੀਕ ਹੈ। ਇਹ ਆਪਸੀ ਮੇਲ ਜੋਲ ਭੈਣ ਭਰਾਵਾਂ ਦਾ ਤਿਉਹਾਰ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਦੀ ਬਹੁਤ ਬਹੁਤ ਵਧਾਈ। ਬਾਕੀ ਜਿਹੜਾ ਕੁਐਸਚਨ ਤੁਸੀਂ ਕੀਤਾ ਹੈ ਕਿ ਰੌਣਕਾਂ, ਤੇ ਰੌਣਕਾਂ ਪਹਿਲੇ ਨਾਲੋਂ ਜਿਸ ਤਰ੍ਹਾਂ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਹੈਗਾ ਆਨਲਾਈਨ ਸ਼ਾਪਿੰਗ ਦਾ, ਉਹਦੇ ਕਾਰਨ ਫਰਕ ਪਿਆ ਹੈ। ਬਟ ਦੀਨਾਨਗਰ ਦੇ ਵਿੱਚ ਫਿਰ ਵੀ ਅੱਜ ਰੌਣਕ ਦੇਖਣ ਨੂੰ ਮਿਲ ਰਹੀ ਹੈ, ਪਰ ਪਹਿਲਾਂ ਵਰਗੀ ਨਹੀਂ ਹੈਗੀ ਆਪਾਂ ਕਹਿ ਸਕਦੇ।
ਸਰ, ਜਿਵੇਂ ਤਿਉਹਾਰ ਵੀ ਇੱਕ ਤੋਂ ਦੋ ਤਿਉਹਾਰ ਹੋ ਗਏ ਆ, ਉਹਨਾਂ ਨਾਲ ਲੱਗਦਾ ਕਿ ਕੋਈ ਫਰਕ ਪੈਂਦਾ ਤਿਉਹਾਰਾਂ ਵਿੱਚ ਵੀ?
ਹਾਂ, ਉਹ ਚੀਜ਼ ਡਿਵਾਈਡ ਹੋ ਜਾਂਦੀ ਹੈ ਕਿ ਲੋਕ ਜਿਸ ਤਰ੍ਹਾਂ ਅੱਜ ਹੈ ਕੋਈ ਮਨਾ ਰਹੇ, ਕੋਈ ਕੱਲ੍ਹ, ਇਹ ਨੈਚੁਰਲੀ ਫਰਕ ਤਾਂ ਪੈਂਦਾ ਹੀ ਹੈ।
ਕਿੰਨੀ ਕੁ ਰੌਣਕ ਹੈ, ਕਿੰਨਾ ਕੁ ਲੋਕਾਂ ਦਾ ਆਉ ਜਾਈ ਹੈ ਵਿੱਚ?
ਠੀਕ ਹੈ ਰੌਣਕ, ਪਰ ਪਹਿਲਾਂ ਦੇ ਮੁਕਾਬਲੇ ਘੱਟ ਹੈ। ਹਾਂ, ਫਿਰ ਵੀ ਅੱਜ ਇਸ ਤਰ੍ਹਾਂ ਅਸੀਂ ਬਾਜ਼ਾਰ 'ਚ ਖਲੋਤੇ ਹਾਂ ਤੇ ਅੱਛਾ ਲੱਗ ਰਿਹਾ, ਰੌਣਕ ਹੈ, ਚਹਿਲ ਪਹਿਲ ਚੱਲ ਰਹੀ ਹੈ ਤੇ ਅਸੀਂ ਅਹ, ਆਸ ਕਰਦੇ ਹਾਂ ਵੀ ਇਸ ਤਰ੍ਹਾਂ ਸਾਰਿਆਂ ਲੋਕਾਂ ਨੂੰ ਕੰਮ ਜਿਹੜਾ ਹੈਗਾ ਦਿਨ ਤਿਉਹਾਰ ਦੇ ਉੱਤੇ ਜੋ ਲੋਕਾਂ ਨੂੰ ਮਿਲਦਾ ਰਹੇ, ਰੁਜ਼ਗਾਰ ਵੀ ਲੋਕਾਂ ਦਾ ਚੱਲਦਾ ਰਹੇ, ਆਪਸ 'ਚ ਭਾਈਚਾਰਾ ਵੀ ਬਣਿਆ ਰਹੇ, ਮੇਲ ਮਿਲਾਪ ਵੀ ਬਣਿਆ ਰਹੇ, ਇਹ ਰੱਬ ਅੱਗੇ ਅਰਦਾਸ ਕਰਦੇ ਹਾਂ।
ਜਿੱਦਾਂ ਪਹਿਲਾਂ ਦੇਖਣ ਨੂੰ ਮਿਲਦਾ ਹੈ ਕਿ ਰੱਖੜੀ ਤੋਂ ਦੋ ਤਿੰਨ ਦਿਨ ਪਹਿਲਾਂ ਰੌਣਕਾਂ ਲੱਗ ਜਾਣੀਆਂ, ਲੋਕਾਂ ਨੇ ਆਉਣਾ, ਰੱਖੜੀਆਂ ਖਰੀਦਣੀਆਂ, ਉੱਦਾਂ ਦੀ ਚਹਿਲ ਪਹਿਲ ਹੈ ਜਾਂ?
ਮੈਂ ਤੁਹਾਨੂੰ ਬਾਰ-ਬਾਰ ਇਹ ਕਹਿ ਰਿਹਾ ਵੀ ਪਹਿਲੇ ਦੇ ਮੁਕਾਬਲੇ ਘੱਟ ਹੈ, ਬਟ ਫਿਰ ਵੀ ਸ਼ਹਿਰ ਦੇ ਵਿੱਚ ਰੌਣਕ ਹੈ। ਜਿਸ ਤਰ੍ਹਾਂ ਅੱਜ ਤੋਂ ਹਫ਼ਤਾ ਪਹਿਲਾਂ ਵੇਖਦੇ ਸੀ ਵੀ ਇਸ ਬਾਜ਼ਾਰ ਦੇ ਵਿੱਚੋਂ ਜਿ- ਜਿਸ ਤਰ੍ਹਾਂ ਦੀ ਰੌਣਕ ਉਹ ਨਹੀਂ ਸੀ, ਬਟ ਅੱਜ ਫਿਰ ਵੀ ਰੌਣਕ ਵੇਖਣ ਨੂੰ ਮਿਲਦੀ ਹੈ, ਬਟ ਪਹਿਲਾਂ ਦੇ ਮੁਕਾਬਲੇ ਬਹੁਤ ਘੱਟ ਕਹਿ ਸਕਦੇ ਹਾਂ।
ਸਰ, ਕੀ ਨਾਮ ਆਪਣਾ?
ਮੇਰਾ ਵਿਜੇ ਕੁਮਾਰ ਜੀ।
ਸਰ, ਕੱਲ ਰੱਖੜੀ ਹੈ, ਕਿਵੇਂ ਬਾਜ਼ਾਰ ਦੇ ਰੌਣਕਾਂ ਲੱਗੀਆਂ?
ਰੌਣਕ ਹੀ ਰੌਣਕ ਐਸੇ ਬਾਜ਼ਾਰ 'ਚ ਨਹੀਂ ਹੋ ਸਕਦਾ ਕੁਛ, ਐਸੇ ਬਾਜ਼ਾਰ 'ਚ ਰੌਣਕ ਹੀ ਰਹਿੰਦੀ ਹੈ ਜਦੋਂ ਦੇਖੋ।
ਕਿੱਦਾਂ ਲੋਕਾਂ ਦਾ ਆਉਣਾ ਜਾਣਾ ਅੱਜ ਕੱਲ੍ਹ?
ਆਵਾਜਾਈ ਰਹਿੰਦੀ ਹੈ ਇਸ ਬਾਜ਼ਾਰ 'ਚ, ਵੈਸੇ ਹੀ ਰਹਿੰਦੀ ਹੈ ਬਾਰਾਂ ਮਹੀਨੇ।
ਰੱਖੜੀ ਅਸੀਂ ਇਹ ਕਿਵੇਂ ਲੱਗਿਆ ਅੱਜ?
ਠੀਕ ਹੈ।
ਲੋਕਾਂ ਦਾ ਹੈ ਮਤਲਬ?
ਹੈ ਹੀ ਹੈ ਮਹਾਰਾਜ, ਮਲਮੋਲਾ ਦੇ ਰੱਖੜੀ ਸਾਲ ਚ ਇੱਕ ਤਿਉਹਾਰ ਆਉਣਾ ਤੇ ਬੰਨੀ ਬੰਨੀ ਲੋਕਾਂ ਨੇ, ਇਹ ਨਹੀਂ ਗੱਲ।
ਠੀਕ ਜੀ ਸਰ। ਹਾਂਜੀ ਸਰ।
ਹਾਂਜੀ।
ਸਰ, ਕਿਵੇਂ ਲੋਕ ਦੇਖਦੇ ਆ, ਕਿੰਨੇ ਕੁ ਰੌਣਕ ਹੈ, ਕਿੰਨੇ ਕੁ ਲੋਕ ਰੱਖੜੀ ਖਰੀਦਣ ਆ ਰਹੇ ਆ, ਕਿੱਦਾਂ ਆਨਲਾਈਨ ਦਾ ਟਾਈਮ ਹੈਗਾ?
ਦੇਖੋ ਜੀ, ਦੁਨੀਆ ਨੇ ਜਿਹਨੇ ਖਰੀਦਣੀ ਹੈ ਆਨਲਾਈਨ ਘੱਟ ਰੱਖੜੀ ਖਰੀਦਣੀ ਹੈ, ਦੁਕਾਨਾਂ ਤੋਂ ਜ਼ਿਆਦਾ ਖਰੀਦਣੀ ਹੈ ਲੋਕਾਂ ਨੇ। ਇਹ ਨਹੀਂ ਗੱਲ, ਦੁਕਾਨਾਂ ਤੇ ਜਿਹੜੀ ਪਸੰਦ ਹੈ ਕਿ ਦੁਕਾਨਦਾਰ ਕੋਲ ਲੈਣੀ ਕਰਨੇ, ਆਨਲਾਈਨ ਕੀ ਪਤਾ ਕੀ ਅਗਲੇ ਨੇ ਭੇਜ ਦੇਣਾ।
ਕੋਈ ਲੱਗਦਾ ਕਿ ਆਨਲਾਈਨ ਨਾਲ ਨੁਕਸਾਨ ਹੋਇਆ?
ਉਹ ਕੋਈ ਫਰਕ ਨਹੀਂ ਪੈਂਦਾ ਆਨਲਾਈਨ ਨਾਲ, ਦੂਜੀਆਂ ਚੀਜ਼ਾਂ ਦਾ ਫਰਕ ਪੈਂਦਾ। ਆਨਲਾਈਨ ਜਿਹੜਾ ਆਨਲਾਈਨ ਕੰਮ ਹੋਵੇ ਨੇ, ਇਹ ਛੋਟੀ ਮੋਟੀ ਆਈਟਮ ਦਾ ਕੀ ਫਰਕ ਪੈਣਾ।